ਹਾਂਜੀ ਬੀਜੀ, ਤੇ ਜਿਹੜੀਆਂ ਪੁਰਾਣੇ ਟਾਈਮ ਤੇ ਜਾਂ ਹੁਣ ਵੀ ਕਰਦੀਆਂ ਤੀਆਂ ਕਹਿੰਦੇ ਆ, ਜਿਹੜੀਆਂ ਕੁੜੀਆਂ ਜਾਂਦੀਆਂ ਸੀ ਤੀਆਂ 'ਚ, ਉਹ ਤੀਆਂ ਦਾ ਕੀ ਮਤਲਬ ਹੈ?
ਤੀਆਂ ਦਾ ਮਤਲਬ ਪੁੱਤ ਜੀ ਇਹ ਆ ਵੀ ਜਿਸ ਤਰ੍ਹਾਂ ਹੁਣ ਦੁਨੀਆ ਕੋਈ ਕਹਿੰਦੀ ਮੈਂ ਡਿਫੈਸਰ 'ਚ ਆ, ਕੋਈ ਕਹਿੰਦੀ ਮੈਂ ਉਹ ਵਾਂ, ਕੋਈ ਜਿੰਮ ਜਾਂਦੀ ਆ, ਕੋਈ ਕੁਛ ਕਰਦੇ ਆ, ਕੋਈ ਕੁਛ ਕਰਦੇ ਆ ਵੀ ਮੇਰਾ ਸਰੀਰ ਜਿਹੜਾ ਵਾ ਠੀਕ ਰਵੇ। ਤੀਆਂ ਦਾ ਮਤਲਬ ਇਹ ਹੁੰਦਾ ਸੀ ਵੀ ਤੀਆਂ 'ਤੇ ਸਾਰੀਆਂ ਕੁੜੀਆਂ ਸਹੁਰਿਆਂ ਤੋਂ ਆ ਜਾਂਦੀਆਂ ਨੇ, ਭਰਾ ਜਾ ਕੇ ਲੈ ਆਉਂਦੇ ਹੁੰਦੇ, ਆਖਣਾ ਤੀਆਂ ਵਾ। ਅਤੇ ਇਹ ਇਹੋ ਹੀ ਲੋਹੜੀ ਦਾ ਕੰਮ ਹੁੰਦਾ ਅਤੇ ਇਹੋ ਤੀਆਂ ਦਾ, ਤੀਆਂ ਨੂੰ ਭਰਾਵਾਂ ਨੇ ਨਾ ਸਾਰੀਆਂ ਲੈ ਆਉਣਾ। ਅਤੇ ਆਉਂਦਿਆਂ ਨੂੰ ਨਾ ਮਾਪਿਆਂ ਨੇ ਵੀ ਪਿਓ ਨੇ, ਚਾਚਿਆਂ ਤਾਇਆਂ ਨੇ ਵੱਡਾ ਹਰਾ ਰੁੱਖ ਵੇਖ ਕੇ ਤੇ ਉਹਨਾਂ ਵੱਡੀ ਸਾਰੀ ਪੀਂਘ ਪਾਈ ਹੁੰਦੀ ਸੀ। ਪਹਿਲਾਂ ਉਹਨਾਂ ਕੁੜੀਆਂ ਨੇ ਪੀਂਘ 'ਤੇ ਹੂਟੇ ਲੈਣੇ ਆ, ਬੜੇ ਹੂਟੇ ਲੈਣੇ ਉਹਨਾਂ ਨੇ। ਉਹ ਜਦੋਂ ਤਾਂਹ ਠਾਂ ਪੀਂਘ ਚੜ੍ਹਾਉਣੀ ਆ ਤੇ ਉਹਨਾਂ ਦੀ ਆਹਿਸਤੇ ਲੱਤਾਂ ਦੀ ਬਹੁਤ ਹੋਣੀ ਆ। ਅਤੇ ਉਹ ਉਹਨਾਂ ਪੀਂਘ ਚੜ੍ਹਾਈ ਆ ਅਤੇ ਫਿਰ ਮੁੜ ਕੇ ਸਾਰੀਆਂ ਇਕੱਠੀਆਂ ਹੋ ਕੇ ਜਿਹੜੀਆਂ ਕੋਈ ਵੀ ਗਰਾਊਂਡ ਛੱਡੀ ਸੀ ਨਾ, ਉਹ ਹਰ ਇੱਕ ਗਰਾਊਂਡ ਪੁੱਤ ਕੰਮ ਲਈ ਛੱਡੀ। ਤੀਆਂ ਲਈ ਵੱਖਰੀ ਛੱਡੀ ਸੀ ਅਤੇ ਮੁੰਡਿਆਂ ਦੇ ਘੁਲਣ ਲਈ ਵੱਖਰੀ ਛੱਡੀ ਸੀ। ਅਤੇ ਉਹ ਮੁੰਡਿਆਂ ਨੇ ਕਬੱਡੀ ਖੇਡਣੀ ਜਿੱਥੇ ਉਹਨਾਂ ਦੀ ਗਰਾਊਂਡ ਹੁੰਦੀ, ਕੁੜੀਆਂ ਨੇ ਤੀਆਂ ਖੇਡਣ ਜਾਣਾ।
ਤੀਆਂ ਫਿਰ ਖੇਡਦੇ ਮਤਲਬ ਕੀ ਖੇਡਦੇ ਸੀ ਤੀਆਂ 'ਚ?
ਤੀਆਂ ਦੇ ਵਿੱਚ ਖੇਡਣਾ ਵੀ ਨੱਚਣਾ, ਗਿੱਧਾ ਬਹੁਤ ਪਾਉਣਾ,
ਅੱਛਾ। ਕੋਈ ਤੁਹਾਨੂੰ ਚੇਤਾ ਕੋਈ ਬੋਲੀ?
ਹਾਂ, ਬੋਲੀਆਂ ਪਾਉਣੀਆਂ। ਹਾਂਜੀ, ਬੋਲੀਆਂ ਪਾਉਣੀਆਂ, ਗਿੱਧਾ ਪਾਉਣਾ, ਨੱਚਣਾ ਬਹੁਤ ਜ਼ਿਆਦਾ।
ਅੱਛਾ।
ਅਤੇ ਉਹ ਜਿਹੜਾ ਸਰੀਰ ਸੀ ਨਾ ਐਂ ਐਕਸਰਸਾਈਜ਼ ਵਧੀਆ ਹੋ ਜਾਣੀ। ਅਤੇ ਹੁਣ ਜਿੱਦਾਂ ਕਈ ਕੁੜੀਆਂ ਵੇਖਦੀ ਆ ਵੀ ਉਹਨਾਂ ਕੋਈ ਲਿਆ ਹੀ ਨਹੀਂ ਜਾਂਦਾ। ਉਹਨਾਂ ਨੱਚ ਨੱਚ ਕੇ ਦੋਹਰੀਆਂ ਹੀ ਹੋ ਜਾਣਾ ਉੱਥੇ ਬੋਲੀਆਂ ਪਾ ਪਾ ਕੇ।
ਅੱਛਾ, ਬੋਲੀਆਂ ਕਿੱਦਾਂ ਦੀਆਂ ਪਾਉਂਦੀਆਂ ਸੀ?
ਬੋਲੀਆਂ ਇਸ ਤਰ੍ਹਾਂ ਪਾ ਲੈਣੀਆਂ ਵੀ ਕਈ ਵਾਰਾਂ ਵੀ ਆਖਣਾ ਵੀ ਛੋਲੇ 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 ਅੱਜ ਮੇਰੇ ਵੀਰੇ ਦੇ ਕੌਣ ਕੌਣ ਬਰਾਬਰ ਬੋਲੇ, ਇਸ ਤਰ੍ਹਾਂ ਦੀਆਂ ਜਿਹੀਆਂ ਬੋਲੀਆਂ ਪਾ ਲੈਣੀਆਂ ਕਿ ਮੇਰੇ ਮੇਰੇ ਜੇ ਆਪਣਾ ਪੂੰ ਪੂੰ ਕਰਕੇ ਵੀ ਕਰ ਲੈਣਾ, ਰੂ ਖੱਟ ਕੇ ਲਿਆਂਦਾ ਰੂੰ ਨੀ ਸਹੁਰੇ ਦੀਏ ਜਾਈਏ ਮੇਰੀ ਪ੍ਰਾਹੁਣੀ ਤੂੰ, ਇਸ ਤਰ੍ਹਾਂ ਕਰਕੇ ਮੁੜ ਕੇ ਹੱਥਾਂ ਦੇ ਨਾਲ ਗਿੱਧਾ ਪਾਉਣਾ ਅਤੇ ਮੂੰਹ ਦੇ ਨਾਲ ਪੂੰ ਪੂੰ ਕਰਨਾ ਅਤੇ ਉਹ ਫਿਰ ਬੜਾ ਵੀ ਨੱਚਣਾ, ਇਸ ਤਰ੍ਹਾਂ ਇਹੋ ਜਿਹੀਆਂ ਬੋਲੀਆਂ ਪਾਉਣੀਆਂ।
ਹੂੰ ਹੂੰ।
ਅਤੇ ਬੋਲੀਆਂ ਪਾ ਪਾ ਕੇ ਅਤੇ ਫਿਰ ਆਪਣਾ ਵੀ ਪੂਰਾ ਪੂਰਾ ਜ਼ੋਰ ਕਰ ਲੈਣਾ ਇੱਕ ਸਰੀਰ ਦਾ। ਅਤੇ ਫਿਰ ਆਉਂਦਿਆਂ ਨੂੰ ਜਦੋਂ ਘਰ ਆਉਣਾ ਵਾ ਅਤੇ ਉਦੋਂ ਫਿਰ ਮਾਵਾਂ ਨੇ ਪੂੜੇ ਪਕਾਏ ਹੋਣੇ, ਖੀਰ ਬਣਾਈ ਹੋਣੀ, ਉਹ ਆਣ ਕੇ ਖਾਣੀ ਆ।
ਅੱਛਾ।
ਖਾ ਕੇ ਕੁੜੀਆਂ ਨੇ ਫਿਰ ਵੀ ਲਾਗੇ ਲਾਗੇ ਵੀ ਘਰ ਸਾਰਿਆਂ ਦੇ ਹੁੰਦੇ, ਕੋਈ ਉਦੋਂ ਕੰਧਾਂ ਕੁੰਧਾਂ ਵਿੱਚ ਹੈ ਨਹੀਂ ਸੀ। ਅਤੇ ਕਈ ਵਾਰ ਇੱਕੋ ਥਾਂ ਹੀ ਬਹਿ ਕੇ ਖਾ ਲੈ, ਪੂੜੇ ਬਹੁਤ ਜ਼ਿਆਦਾ ਪਕਾ ਲੈ, 3-4 ਕਿਲੋ ਗੁੜ ਘੋਲ ਕੇ ਨਾ 5-6 ਕਿਲੋ ਆਟਾ ਕੱਢ ਲੈਂਦੀਆਂ ਸੀ, ਪੂੜੇ ਪਕਾ ਲੈਂਦੀਆਂ ਸੀ।
ਅੱਛਾ।
ਇਹ ਨਹੀਂ ਵੀ ਤੂੰ ਮੈਂ ਪਕਾਏ ਤੇ ਮੈਂ, ਜਿੱਥੇ ਬਹਿ ਗਈਆਂ ਨਾ ਕੁੜੀਆਂ, ਉੱਥੇ ਹੀ ਕੁੜੀਆਂ ਨੇ ਖਾ ਲੈਣੀ। ਵੱਡਾ ਪਤੀਲਾ ਖੀਰ ਦਾ ਬਣਾਉਂਦੀਆਂ ਸੀ।
ਅੱਛਾ।
ਤੇ ਜਿੱਥੇ ਕੁੜੀਆਂ ਆ ਗਈਆਂ, ਉੱਥੇ ਉੱਥੇ ਬਹਿ ਗਈਆਂ। ਉੱਥੇ ਬਹਿ ਕੇ ਉੱਥੇ ਭਾਵੇਂ ਮੁੜ ਕੇ ਗਾਉਣ ਡਹਿ ਪੈਣ, ਹੱਸਣ ਖੇਡਣ ਡਹਿ ਪੈਣ।
ਅੱਛਾ।
ਕਈ ਵਾਰ ਸਾਰੀ ਸਾਰੀ ਰਾਤ ਹੀ ਲੰਘ ਜਾਂਦੀ ਹੁੰਦੀ ਸੀ ਬੈਠੀਆਂ ਦੀ। ਤੇ ਗੱਲਾਂ ਬਾਤਾਂ ਕਰਦੀਆਂ ਰਹਿਣਾ, ਹੱਸਦੀਆਂ ਖੇਡਦੇ ਰਹਿਣਾ। ਵੀ ਆਖਣਾ ਸਾਲ ਬਾਅਦ ਕੁੜੀਆਂ ਇਕੱਠੀਆਂ ਹੋਈਆਂ ਵਾ, ਨਾ ਪਿਓ ਨੇ ਕੁਛ ਕਹਿਣਾ, ਨਾ ਮਾਂ ਨੇ ਕਹਿਣਾ, ਨਾ ਚਾਚੇ ਤਾਏ, ਕਿਸੇ ਨੇ ਕੁਛ ਕਹਿਣਾ। ਉਹਨਾਂ ਵੀ ਲਾਗੇ ਬਹਿ ਕੇ ਗੱਲਾਂ ਸੁਣਦਿਆਂ ਰਹਿਣਾ ਵਾ ਵੀ ਕੁੜੀਆਂ ਮਸਾਂ ਹੀ ਇਕੱਠੀਆਂ ਹੋਈਆਂ ਵਾ। ਰਾਤ ਫਿਰ ਕਈ ਵਾਰ ਚਾਹ ਬਣਾ ਲੈਣੀ, ਕਈ ਵਾਰ ਦੁੱਧ ਉਬਾਲ ਲੈਣਾ ਵੀ ਕੁੜੀਆਂ ਬੈਠੀਆਂ ਥੱਕ ਗਈਆਂ, ਫਿਰ ਕੁੜੀਆਂ ਨੂੰ ਮਾਵਾਂ ਨੇ ਉੱਠ ਕੇ ਪਿਆਲਣਾ। ਇਸ ਤਰ੍ਹਾਂ ਦੇ ਵੀ ਕੰਮ ਜਿਹੜੇ ਪਿਛਲੇ ਸੀ ਨਾ, ਉਹ ਪੁੱਤ ਹੁਣ ਹੈ ਨਹੀਂ ਗੇ। ਉਹ ਜਿਹੜੇ ਕੰਮ ਉਦੋਂ ਉਦੋਂ ਹੀ ਸੀ। ਹੁਣ ਬੰਦੇ ਵੀ ਜਦੋਂ ਬਾਹਰ ਬਹਿੰਦੇ ਸੀ ਨਾ, ਉਦੋਂ ਵੀ ਉਹਨਾਂ ਨੂੰ ਜਿੰਨੇ ਬੰਦੇ ਬਾਹਰ ਬੈਠੇ ਨੇ, ਪਰ ਵੱਡੀ ਗੜਵੀ ਭਰ ਕੇ ਬਾਹਰ ਦੁੱਧ ਦੀ ਫੜਾ ਦੀ ਵੀ ਪੀ ਲਓ ਬਹਿ ਕੇ, ਵੀ ਦੁੱਧ ਪੀ ਲਓ ਜਦੋਂ ਮਰਜ਼ੀ, ਜਿੰਨਾ ਚਿਰ ਮਰਜ਼ੀ ਬੈਠੇ। ਉਹਨਾਂ ਵੀ ਤਾਸ਼ ਖੇਡਣੀ, ਗੱਲਾਂ ਬਾਤਾਂ ਕਿੱਡੀ ਰਾਤ ਤੱਕ ਕਰਦਿਆਂ ਰਹਿਣਾ। ਤੇ ਕੋਈ ਇਹੋ ਜਿਹਾ ਹੈ ਹੀ ਨਹੀਂ ਵੀ ਜਾਂ ਵੇਖੋ ਲੜਾਈ ਝਗੜਾ ਵਾ ਜਾਂ ਕੋਈ ਗੱਲ ਆ, ਜੇ ਮਾੜੀ ਮੋਟੀ ਹੋ ਵੀ ਗਈ ਆ ਤੇ ਉਹ ਆਪਸ ਵਿੱਚ ਹੀ ਉਹ ਫੈਸਲਾ ਕਰ ਲੈਂਦੇ, ਕਿਸੇ ਵੱਲ ਕੋਈ ਜਾਂਦਾ ਹੀ ਨਹੀਂ ਸੀ ਹੁੰਦਾ। ਤੇ ਤੀਆਂ ਦਾ ਇਹ ਮਤਲਬ ਹੁੰਦਾ ਸੀ। ਤੇ ਜਿਹੜੀ ਵੀ ਚੀਜ਼ ਸੀ, ਕੋਈ ਵੀ ਗਰਾਊਂਡ ਸੀ, ਕੋਈ ਤੁਸੀਂ ਛੱਪੜ ਹੀ ਲਾ ਲਓ ਹੁਣ ਤੁਸੀਂ ਛੱਪੜ ਹੀ। ਛੱਪੜ ਵੀ ਐਸੇ ਕੰਮ ਵਾਸਤੇ, ਛੱਪੜ ਪਿੰਡਾਂ ਦੇ ਵਿੱਚ ਹੁੰਦੇ ਵੀ ਉਦੋਂ ਬੀਜਦੇ ਹੁੰਦੇ ਸੀ, ਸਣ ਬੀਜਦੇ ਸੀ ਲੋਕੀ, ਜਿਹਦੇ ਨਾਲ ਮੰਜੀਆਂ ਉਣੀ ਦੀਆਂ ਸੀ। ਉਹ ਸਣ ਨੂੰ ਵੱਢ ਕੇ ਤੇ ਛੱਪੜ 'ਚ ਭੇਂ ਦਿੰਦੇ ਹੁੰਦੇ ਸੀ। ਉਹ 5-6 ਦਿਨ ਭਿੱਜੀ ਰਹਿੰਦੀ ਹੁੰਦੀ ਤੇ ਫਿਰ ਉਹਨੂੰ ਸਣ ਨੂੰ ਉਹਨੂੰ ਬੰਦੇ ਕੱਢਦੇ ਹੁੰਦੇ ਐਨ ਜਿਸ ਤਰ੍ਹਾਂ ਉੱਨ ਜਿਹੀ ਲਾਹੀ ਜਾਈਦੀ ਨਾ, ਉਹ ਐਨ ਲਾਹੀ ਜਾਂਦਾ, ਧਾਗੇ ਜਿਹੇ ਲਾਹੀ ਜਾਣੇ।
ਹੂੰ ਹੂੰ।
ਧਾਗੇ ਲਾਹ ਕੇ ਫਿਰ ਉਹਨੂੰ ਚਰਖਿਆਂ ਦੇ ਨਾਲ, ਤੇ ਇੱਕ ਹੋਰ ਹੁੰਦਾ ਢੇਰਨਾ ਉਹਨੂੰ ਕਹਿੰਦੇ ਸੀ, ਉਹਦੇ ਨਾਲ ਬੰਦੇ ਵਾਣ ਵੱਟਦੇ, ਬੁੜੀਆਂ ਚਰਖਿਆਂ ਨਾਲ ਵੱਟਦੀਆਂ ਹੁੰਦੀਆਂ ਸੀ।
ਹੂੰ।
ਉਹਦੀਆਂ ਫਿਰ ਮੰਜੀਆਂ ਬਣਾਉਂਦੀਆਂ ਸੀ।
ਹੂੰ।
ਹਰ ਇੱਕ ਚੀਜ਼ ਜਿਹੜੀ ਸੀ ਨਾ, ਹਰ ਇੱਕ ਚੀਜ਼ ਵਰਤੋਂ 'ਚ ਸੀ। ਹੁਣ ਛੱਪੜ ਵੀ ਨਹੀਂ ਰਹਿਣ ਦਿੱਤੇ, ਗਰਾਊਂਡਾਂ ਵੀ ਨਹੀਂ ਰਹਿਣ ਦਿੱਤੇ, ਕੋਈ ਚੀਜ਼ ਨਹੀਂ ਰਹਿਣ ਦਿੱਤੀ। ਲੋਕਾਂ ਨੂੰ ਪਤਾ ਹੀ ਨਹੀਂ ਵੀ ਇਹ ਜਿਹੜੀ ਚੀਜ਼ਾਂ ਸੀ, ਇਹ ਵਰਤੋਂ ਵਾਸਤੇ ਸੀ। ਤੇ ਉਹ ਸਾਰੀ ਵਰਤੋਂ ਜਿਹੜੀ ਹੈ, ਸਾਰੀ ਵਰਤੋਂ ਖਰਾਬ ਕਰਤੀ ਹੈ।
ਹੂੰ।
ਤੇ ਇਸ ਕਰਕੇ ਹੀ ਵੀ ਹੁਣ ਮੈਂ ਅੱਗੇ ਵੀ ਇੱਕ ਦਿਨ ਕਹਿੰਦੀ ਵੀ ਤੰਦ ਹੋਵੇ ਤੇ ਉਹਨੂੰ ਕੋਈ ਗੰਢ ਲੈ, ਹੁਣ ਟੁੱਟ ਗਈ ਤਾਣੀ ਤੇ ਹੁਣ ਨਹੀਂ ਗੰਢੀ ਜਾਣੀ। ਹੁਣ ਤੇ ਕੋਈ ਸਿਆਣਾ ਪੁੱਤ, ਕੋਈ ਧੀ ਹੋਊ ਤੇ ਉਹ ਆਪਣੀ ਗੰਢ ਛੱਡੂਗੀ, ਬਾਕੀ ਹੁਣ ਤੇ ਕੋਈ ਵੱਸ।